ਲਓ ਵੀ ਦੋਸਤੋ, ਸਿੱਧੂ ਮੂਸੇਵਾਲੇ ਦੇ ਕਿਸੇ ਵੀ ਤਰ੍ਹਾਂ ਦੇ ਪੋਸਟਰ ਬਣਵਾਉਣ ਲਈ ਨੈਣਲੀ ਆਰਟਸ, ਨੇੜੇ ਬੱਸ ਸਟੈਂਡ, ਭਾਈ ਰੂਪਾ ਛੰਨਾ ਰੋਡ ਤੇ ਆ ਕੇ ਸਿੱਧੂ ਮੂਸੇਵਾਲੇ ਦਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਪੋਸਟਰ ਬਣਵਾ ਸਕਦੇ ਆ, ਜਾਂ ਆਪਦੀ ਗੱਡੀ ਦੇ ਨੰਬਰ ਪਲੇਟਾਂ ਲਗਵਾਉਣੀਆਂ ਹੋਣ ਨੈਣੇ ਵਾਲੇ ਆਰਟਸ, ਜਾਂ ਸਟਿੱਕਰ ਲਗਵਾਉਣੇ ਹੋਣ, ਜਾਂ ਹੋਰ ਗੱਡੀ ਦਾ ਕੋਈ ਸੈਂਸਰੀ ਦਾ ਕੰਮ ਸਮਾਨ ਲੈਣਾ ਹੋਵੇ, ਹਰ ਤਰ੍ਹਾਂ ਦੀਆਂ ਨੰਬਰ ਪਲੇਟਾਂ, ਪੂਰਾ ਸਮਾਨ ਨੈਣ ਵਾਲੀ ਆਰਟਸ ਅਵੇਲੇਬਲ ਆ ਬਈ ਇੱਥੇ। ਆ ਤੁਸੀਂ ਵੇਖ ਲੈਣਾ, ਸਟਿੱਕਰ ਸਟੁੱਕਰ, ਪੇਂਟ ਪੂੰਟ ਜਾਂ ਹੋਰ ਕੋਈ ਵੀ ਸਮਾਨ ਲੈਣਾ ਹੋਵੇ ਗੱਡੀ ਦਾ, ਤਾਂ ਖਾਸ ਕਰਕੇ ਸਿੱਧੂ ਮੂਸੇਵਾਲੇ ਦੇ ਬਈ ਸਟਿੱਕਰ ਜੇ ਕਢਵਾਉਣੇ ਹੋਣ ਤਾਂ ਨੈਣ ਵਾਲੀ ਆਰਟਸ ਨੈਣੇ ਵਾਲੇ ਨਾਲ ਮਿਲ ਸਕਦੇ, ਉੱਪਰ ਦੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਭਾਈ ਰੂਪਾ ਨੇੜੇ ਤੇੜੇ ਪੰਦਰਾਂ ਵੀਹ ਪਿੰਡਾਂ ਦੇ ਵਿੱਚ ਆ ਤੁਸੀਂ ਵੇਖਦੇ ਹੋ ਸਿੱਧੂ ਮੂਸੇ ਵਾਲਾ ਚਾਰ ਸੌ ਦਸ, ਤੇ ਗੱਲਬਾਤ ਕਰਕੇ ਕਢਵਾ ਸਕਦੇ ਸਟਿੱਕਰ ਕਿਸੇ ਵੀ ਤਰ੍ਹਾਂ ਦਾ ਕਢਵਾਉਣਾ ਹੋਵੇ। ਤੇ ਬਾਈ ਬਹੁਤ ਵਧੀਆ ਕੰਮ ਕਰਦਾ, ਪੰਦਰਾਂ ਵੀਹ ਸਾਲਾਂ ਤੋਂ ਬਾਈ ਦਾ ਕੰਮਕਾਰ ਚੱਲ ਰਿਹਾ ਹੈਗਾ। ਆ ਤੁਸੀਂ ਵੇਖ ਸਕਦੇ ਆ ਬਾਈ।